ਡਾਕਟਰ ਪਰਮਜੀਤ ਸਿੰਘ ਜੀ ਆ ਰਹੇ, ਉਹਨਾਂ ਨੂੰ ਆ ਰਹੇ ਨਾਲ।
ਹਾਂਜੀ।
ਅੱਜ ਦਾ ਜਿਹੜਾ ਅਸੀਂ ਇਸ ਤੋਂ ਬਾਅਦ ਦਾ ਪ੍ਰੋਗਰਾਮ ਹੈ, ਉਹ ਬੜੀ ਤਨਦੇਹੀ ਦੇ ਨਾਲ ਅਸੀਂ ਜ਼ਿਲ੍ਹੇ ਨੂੰ ਅੱਗੇ ਲਿਜਾਣ ਲਈ ਪਲੈਨਿੰਗ ਜਿਹੜੀ ਹੈਗੀ ਆ, ਉਹ ਸਾਰੀਆਂ ਬਲਾਕਾਂ ਨੇ ਰਲ ਮਿਲ ਕੇ ਬਣਾ ਵੀ ਲਈ ਹੈ ਔਰ ਹੁਣ ਇੱਕ ਨਵੀਂ ਮੀਟਿੰਗ ਕਰਕੇ ਉਹਦੇ ਵਿੱਚ ਸਾਰੀ ਪਲੈਨਿੰਗ ਬਣਾਵਾਂਗੇ ਵੀ। ਔਰ ਜੋ ਵੀ ਸਾਡੀ ਸਿਆਸੀ ਤੌਰ ਤੇ ਜਾਂ ਆਪਦੇ ਇਕੱਠ ਦੇ ਤੌਰ ਤੇ ਅਸੀਂ ਆਪਣੇ ਮੈਂਬਰਾਂ ਦੀ ਪ੍ਰੈਕਟਿਸ ਨੂੰ ਬਚਾਉਣ ਵਾਸਤੇ ਜੋ ਵੀ ਅਸੀਂ ਜਿਹੜਾ ਹੈਗਾ ਸੰਘਰਸ਼ ਦੀ ਰੂਪਰੇਖਾ ਹੈ, ਉਹ ਅਸੀਂ ਇਸ ਅਗਲੇ ਮਹੀਨੇ ਮੀਟਿੰਗ ਦੇ ਵਿੱਚ ਸਾਰੀ ਦੇ ਦਿਆਂਗੇ ਜੀ। ਕੋਈ ਵੀ ਜਿਹੜਾ ਹੈਗਾ ਸਮਾਂ ਇਸ ਤਰ੍ਹਾਂ ਦਾ ਅਸੀਂ ਖੁੰਝਣ ਨਹੀਂ ਦਿਆਂਗੇ ਕਿ ਸਾਡੇ ਮੈਂਬਰਾਂ ਦੀ ਪ੍ਰੈਕਟਿਸ ਨੂੰ ਕੋਈ ਆਂਚ ਆਵੇ ਕਿਸੇ ਤਰ੍ਹਾਂ ਦੀ। ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਰਜਿਸਟਰਡ ਨੰਬਰ 295, ਜ਼ਿਲ੍ਹਾ ਫਰੀਦਕੋਟ। ਅੱਜ ਦੀ ਜਨਰਲ ਮੀਟਿੰਗ ਜਿਹੜੀ ਸਾਡੀ ਹੋ ਰਹੀ ਹੈ, ਇਹ ਤਕਰੀਬਨ ਜਿਹੜੀ ਹੈਗੀ ਅਸੀਂ ਕੁਝ ਕਾਰਨਾਂ ਕਰਕੇ ਪਿਛਲੇ ਕੁਝ ਸਮੇਂ ਤੋਂ ਨਹੀਂ ਸੀ ਕੀਤੀ ਗਈ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਹੁਣ ਜਨਰਲ ਮੀਟਿੰਗ ਹੈ ਸਾਡੀ, ਉਹ ਤਕਰੀਬਨ 6 ਮਹੀਨੇ ਬਾਅਦ ਹਰ ਵਾਰੀ ਹੋਇਆ ਕਰੂਗੀ, ਸਾਰੇ ਬਲਾਕਾਂ ਨੂੰ ਇਕੱਠਾ ਕਰਕੇ। ਔਰ ਅੱਜ ਦੀ ਜਿਹੜੀ ਜਨਰਲ ਮੀਟਿੰਗ ਹੈ, ਫਰੀਦਕੋਟ ਦਾ ਕੋਈ ਵੀ ਬਲਾਕ ਇਸ ਤਰ੍ਹਾਂ ਦਾ ਨਹੀਂ ਜਿਹਨੇ ਇਸ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਔਰ 100% ਸ਼ਮੂਲੀਅਤ ਸਾਰੇ ਬਲਾਕਾਂ ਦੀ ਇਹਦੇ ਵਿੱਚ ਅੱਜ ਜਿਹੜੀ ਹੈਗੀ ਮਾਪੀ ਗਈ ਹੈ ਜੀ। ਔਰ ਬੜਾ ਵਧੀਆ ਜਿਹੜਾ ਹੈਗਾ ਪ੍ਰੋਗਰਾਮ, ਜਿਹਦੇ ਵਿੱਚ ਬਲਾਕਾਂ ਦੇ ਕਹਿਣ ਦੇ ਮੁਤਾਬਕ ਜੋ ਲੰਚ ਦਾ, ਚਾਹ ਦਾ, ਹੋਰ ਸਨੈਕਸ ਵਗੈਰਾ ਦਾ ਜੋ ਪ੍ਰੋਗਰਾਮ ਹੈ, ਉਹ ਬੜੇ ਵਧੀਆ ਤਰੀਕੇ ਦੇ ਨਾਲ ਬਲਾਕਾਂ ਦੇ ਹੁੰਗਾਰੇ ਦੇ ਨਾਲ ਅੱਜ ਦਾ ਕੀਤਾ ਗਿਆ ਹੈ। ਔਰ ਜਿਨ੍ਹਾਂ ਜਿਨ੍ਹਾਂ ਜਿਹੜਾ ਸਾਥੀਆਂ ਨੇ, ਚਾਹੇ ਉਹ ਬਲਾਕ ਕਮੇਟੀ ਦੇ ਸੀ, ਚਾਹੇ ਉਹ ਜ਼ਿਲ੍ਹਾ ਕਮੇਟੀ ਦੇ ਸੀ, ਚਾਹੇ ਸਾਡੀ ਪ੍ਰੈਸ ਸੀ, ਸੀਆਈਡੀ ਸੀ, ਔਰ ਜਿਨ੍ਹਾਂ ਸਾਥੀਆਂ ਨੇ ਸਮਾਜ ਸੇਵਾ ਦੇ ਵਿੱਚ ਵਧੀਆ ਕੰਮ ਕੀਤਾ, ਸਾਰਿਆਂ ਨੂੰ ਅਸੀਂ ਸਾਰੀਆਂ ਬਲਾਕਾਂ ਔਰ ਜ਼ਿਲ੍ਹੇ ਦੇ ਸਹਿਯੋਗ ਦੇ ਨਾਲ ਅੱਜ ਸਨਮਾਨ ਪੱਤਰ ਅਤੇ ਮੋਮੈਂਟੋ ਦੇ ਕੇ ਅੱਜ ਅਸੀਂ ਸਨਮਾਨਿਤ ਕਰ ਸਕੇ ਹਾਂ ਜੀ। ਬੜੀ ਖੁਸ਼ੀ ਹੋਈ ਅੱਜ ਦਾ ਇਕੱਠ ਦੇਖ ਕੇ ਕਿ ਅੱਜ 100% ਹਾਜ਼ਰੀ ਸਾਰੀਆਂ ਬਲਾਕਾਂ, ਜ਼ਿਲ੍ਹਾ ਫਰੀਦਕੋਟ ਦੇ ਸਾਰੀਆਂ ਬਲਾਕਾਂ ਦੀ ਜਿਹੜੀ ਹੈ, ਉਹ 100% ਹਾਜ਼ਰੀ ਅੱਜ ਰਹੀ ਹੈ। ਸਾਡੀ ਜ਼ਿਲ੍ਹਾ ਦੀ ਪੂਰੀ ਬਾਡੀ, ਸਾਡੀ ਉੱਚ ਪੱਧਰੀ ਕਮੇਟੀ ਦੇ ਸਾਰੇ ਸਾਥੀ, ਕੋਈ ਵੀ ਜਿਹੜਾ ਅੱਜ ਸਾਥੀ ਜਿਹੜਾ ਰਿਹਾ ਨਹੀਂਗਾ, ਪੂਰਾ ਬੜਾ 100% ਹੁੰਗਾਰਾ ਅੱਜ ਸਾਨੂੰ ਮਿਲਿਆ ਜੀ।